ਚਾਕਲੇਟ ਖਾਣ ਤੋਂ ਬਾਅਦ ਇੱਕ ਡੇਢ ਸਾਲਾ ਬੱਚੀ ਦੀ ਹਾਲਤ ਖਰਾਬ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ ਦੱਸਿਆ ਜਾ ਰਿਹਾ ਹੈ ਕਿ ਪਟਿਆਲਾ ਦੇ ਇੱਕ ਨਿੱਜੀ ਦੁਕਾਨ ਤੋਂ ਚਾਕਲੇਟ ਲੈ ਕੇ ਬਾਕ ਰਿਸ਼ਤੇਦਾਰਾ ਦਵਨੋ ਲੁਧਿਆਣਾ ਗਿਫਟ ਭੇਜਿਆ ਜਾਂਦਾ ਤੇ ਚਾਕਲੇਟ ਖਾਣ ਤੋਂ ਬਾਅਦ ਡੇਢ ਸਾਲਾ ਬੱਚੀ ਦੀ ਹਾਲਤ ਖਰਾਬ ਹੋ ਗਈ ਹੈ ਦਰਅਸਲ ਸਿਹਤ ਵਿਗੜਨ ਦੇ ਕਾਰਨ ਉਸ ਨੂੰ ਲੁਧਿਆਣਾ ਦੇ ਡੀ ਐਮ ਸੀ ਹਸਪਤਾਲ ਭਰਤੀ ਕਰਵਾਇਆ ਗਿਆ ਰਿਸ਼ਤੇਦਾਰਾ ਨੇ ਕਿਹਾ ਕਿ ਪਟਿਆਲਾ ਦੇ ਵਿੱਚ ਇੱਕ ਦੁਕਾਨਦਾਰ ਦੇ ਕੋਲੋਂ ਉਹਨਾਂ ਇਹ ਚਾਕਲੇਟ ਤੇ ਗਿਫਟ ਲੈ ਸਨ ਜੋ ਕਿ ਲੁਧਿਆਣਾ ਭੇਜੇ ਸਨ ਪਰ ਦੁਕਾਨਦਾਰ ਕਹਿ ਰਿਹਾ ਹੈ ਕਿ ਮੈਂ ਗਿਫਟ ਪੈਕ ਨਹੀਂ ਰੱਖਦਾ ਤੇ ਨਾ ਹੀ ਇਹ ਚਾਕਲੇਟ ਮੇਰੇ ਦੁਕਾਨ ਤੋਂ ਲਈ ਗਈ ਹੈ। ਤੇ ਇੱਕ ਪਾਸੇ ਜਿਹੜੇ ਰਿਸ਼ਤੇਦਾਰ ਨੇ ਉਹਨਾਂ ਦਾ ਕਹਿਣਾ ਹੈ ਕਿ ਪਟਿਆਲਾ ਦੀ ਇਸ ਦੁਕਾਨ ਤੋਂ ਚਾਕਲੇਟ ਲੈ ਕੇ ਲੁਧਿਆਣਾ ਗਿਫਟ ਕੀਤੀ ਜਾਂਦੀ ਹੈ। ਜਿਸ ਤੋਂ ਬਾਅਦ ਕੀ 1.5 ਸਾਲਾਂ ਬੱਚੀ ਦੀ ਉਹ ਚਾਕਲੇਟ ਖਾਣ ਤੇ ਹਾਲਤ ਖਰਾਬ ਹੋ ਗਈ ਹੈ। ਦੂਜੇ ਪਾਸੇ ਦੁਕਾਨਦਾਰ ਇਹਨਾਂ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਰਿਹਾ ਹੈ। ਫਿਲਹਾਲ ਸ਼ਿਕਾਇਤ ਕਰਤਾ ਵੱਲੋਂ ਡੀ ਐਚਓ ਅਫਸਰ ਨੂੰ ਬੁਲਾਇਆ ਗਿਆ ਤਾਂ ਜੋ ਦੁਕਾਨ ਦੀ ਜਾਂਚ ਪੜਤਾਲ ਕੀਤੀ ਜਾਵੇ ਪਰ ਹਾਲੇ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਗਈ ਹੈ ਤਾਂ ਲੁਧਿਆਣੇ ਦੇ ਵਿੱਚ ਉਧਰ ਬੱਚੀ ਦੀ ਹਾਲਤ ਗੰਭੀਰ ਬਣੀ ਹੋਈ ਹੈ ਜਿਸ ਨੂੰ ਕਿ ਲੁਧਿਆਣਾ ਡੀ ਐਮ ਸੀ ਦੇ ਵਿੱਚ ਦਾਖਲ ਕਰਵਾਇਆ ਗਿਆ ਦੱਸਦੇ ਕਿ ਇਸ ਤੋਂ ਪਹਿਲਾਂ ਇੱਕ ਜ਼ਹਿਰੀਲਾ ਕੇਕ ਖਾਣ ਦੇ ਨਾਲ ਬੱਚੀ ਦੀ ਮੌਤ ਹੋਈ ਸੀ ਤੇ ਹੁਣ ਚਾਕਲੇਟ ਖਾਣ ਤੋਂ ਬਾਅਦ ਇੱਕ ਬੱਚੀ ਦੀ ਸਿਹਤ ਵਿਗੜ ਗਈ ਹੈ